ਹਾਂਜੀ ਚਾਚਾ ਜੀ ਹਾਂਜੀ ਅੱਜ ਤਾਂ ਮੈਨੂੰ ਲੱਗਦਾ ਵੀ ਤੰਦੂਰ ਦੇ ਕੜੇ ਖਰੀਦ ਰਹੇ ਹੋ ਯਾਰ ਮੈਂ ਦੇਖ ਰਿਆ ਸੀ ਕਿ ਕਿੱਡਾ ਵਧੀਆ ਉਹ ਸਮਾਂ ਹੁੰਦਾ ਸੀ ਜਦੋਂ ਹਰ ਘਰ 'ਚ ਕੜਾ ਹਰ ਘਰ 'ਚ ਤੰਦੂਰ ਹਨਾ ਆਹ ਪੁੱਜੀਆਂ ਮੱਗੇ ਇਹ ਸਾਡੀ ਯਾਰ ਰਸੋਈਆਂ ਦਾ ਸ਼ਿੰਗਾਰ ਹੁੰਦੇ ਸੀ ਹੂੰ ਜਿਵੇਂ ਜਿਵੇਂ ਅਸੀਂ ਆਧੁਨਿਕ ਹੁੰਦੇ ਗਏ ਓਵੇਂ-ਓਵੇਂ ਅਸੀਂ ਚੀਜ਼ਾਂ ਵੀ ਬਦਲਦੀਆਂ ਜਿਹੜੇ ਮਿੱਟੀ ਦੇ ਭਾਂਡੇ ਇਹ ਸਭ ਤੋਂ ਵੱਧ ਉਹਨੋਂ ਕਿੰਨਾ ਤੰਦਰੁਸਤ ਰੱਖਣ ਚ ਸਹਾਇ ਹੁੰਦੇ ਸੀ। ਪਰ ਖਾਸ ਕਰਕੇ ਜਿਹੜਾ ਤੰਦੂਰ ਦਾ ਪੱਕਿਆ ਹੁਲਕਾ ਇਹ ਵੈਸੇ ਵੀ ਚਲੋ ਕਿ ਜਿਵੇਂ ਆਹੀ ਕਹਿ ਜਣੇ ਤੇਜ਼ਤੀ ਆ ਪਰ ਇੱਕ ਇਹ ਵੀ ਚੀਜ਼ ਹੁੰਦੀ ਸੀ ਕਿ ਇਹ ਜਿਹੜਾ ਸਰੀਰ ਵਾਸਤੇ ਵੀ ਬੜੀ ਵਧੀਆ ਚੀਜ਼ ਹੈ। ਇਹ ਵੀਰ ਲੈ ਕੇ ਪਿੰਡ ਪਿੰਡ ਘੁੰਮ ਰਹੇ ਆ ਤੇ ਇੱਥੇ ਵੀ ਆਇਆ ਸੀ ਆਪਣੀਆਂ ਬੀਬੀਆਂ ਨੇ ਵੀ ਲੈ ਆ ਘੜੇ ਤੇ ਨਾਲ ਤੰਦੂਰ ਵਗੈਰਾ ਹੋਰ ਲੈ ਕੇ ਰੱਖੇ ਆ। ਸੋ ਮੈਂ ਇਹ ਦਿਨ ਦੇਖ ਰਿਹਾ ਸੀ ਕਿ ਜਿਵੇਂ ਇਹਨੇ ਆ ਦੌੜੀਆਂ ਸਨਾਰੇ ਹਾਂ ਚਲੋ ਤੁਸੀਂ ਨਿਹੰਗ ਸਿੰਘ ਵਾਲੀ ਬੋਲੀ ਬੋਲੀ ਆ। ਪੁਰਾਣਾ ਇਹਨੂੰ ਦੌੜੀ ਕਹਿ ਜਾਂਦੇ। ਇਹ ਵੀ ਕਿਸੇ ਦੇ ਘਰੇ ਨਹੀਂ ਰਹਿ ਗਿਆ ਹੁਣ। ਕਿਸੇ ਦੇ ਘਰੇ ਨਹੀਂ ਰਹਿ ਗਿਆ। ਆਹ ਖੜਾ ਰਹਿ ਗਿਆ। ਨਾ ਇਹ ਬੰਦੂਰ ਨੇ। ਨਾ ਆ ਬੁਗੜੀਆਂ ਜਿਹੜੀ ਹਨ। ਹਾਂ ਸਭ ਤੋਂ ਵਧੀਆ ਚੀਜ਼ ਹੁੰਦੀ ਸਾਡੇ ਛੋਟੇ ਬੱਚਿਆਂ ਦੀ ਹਨ। ਹਾਂ। ਨਿੱਕਾ ਨਿੱਕਾ ਜੋਗ ਸਿੱਕਾ ਮਿਲਣਾ ਅਕੜੇ ਦੇ ਵਿੱਚ ਪਾ ਲੈਨੇ ਬੁਗਣੀ ਬਣ ਗਈ ਆਪਣੀ। ਤੇ ਆਹ ਦੇਖਣਾ ਆਹ ਕੀ ਆ? ਪੂਜਾ ਦਹੀਂ ਵਾਸਤੇ। ਹੁਣ ਦਹੀਂ ਨਹੀਂ। ਕੰਗਾ ਕੋਈ ਤਾਂ ਕੁਜਾ ਕਿਸੇ ਨੇ ਕੀ ਰੱਖਣਾ ਸੋ ਜਿਹੜੇ ਕਿੰਨਾ ਕ ਸਾਮਾਨ ਦੇ ਕੁਜਾ ਨਾ ਤੁਹਾਡਾ ਇਹ ਆ ਟਾਈਮ ਤੱਕ ਸੋਈ ਜਾਂਦਾ ਨਹੀਂ ਜਿਵੇਂ ਹੁਣ ਮੰਨ ਲਓ ਤੁਸੀਂ ਇਹਨੂੰ ਫੁੱਲ ਕਰਕੇ ਤੁਰੇ ਹੋ ਕਿੰਨੇ ਕ ਪਿੰਡਾਂ ਤੇ ਜਾਓਗੇ ਪੰਜ ਛੇ ਪਿੰਡ ਲੈਣਾਂ 11 12 ਵਜੇ 12 ਵਜੇ ਤੱਕ ਉਹਦੇ ਦੇ ਮਤਲਬ ਹੋਣ ਤੱਕ ਕਿੰਨਾ ਜਿਹੜਾ ਤੰਦੂਰ ਜਾਂ ਇਹ ਕੁਜੇ ਵਗੈਰਾ ਦੇ ਥੋੜਾ ਜੇ ਕੰਮ ਅੱਗੇ ਨਾਲ ਦਾ ਘਟ ਗਿਆ ਕੰਮ ਉਹਦੇ ਕਰਕੇ ਕੀ ਕਾਰਨ ਕੀ ਉਹਦਾ ਆ ਤੇ ਜਾਂ ਲੋਕਾਂ ਨੇ ਲੈ ਕੇ ਰੱਖ ਲਏ ਫਰਿੱਜਾਂ ਆ ਗਈਆਂ ਨੀ ਫ੍ਰਿਜ ਨਾਲ ਚਲੋ ਆ ਗਈਆਂ ਮੰਨਨੇ ਆ ਪਰ ਇੱਕ ਲੋਕਾਂ ਦੀ ਨਵੀਂ ਜਾਗਰਤੀ ਵੀ ਆਈ ਆ ਲੋਕ ਫੇਰ ਰਸੋਈਆਂ ਦੇ ਵਿੱਚ ਚੀਜ਼ਾਂ ਰੱਖਣ ਲੱਗ ਪਏ ਆ ਸ਼ਿੰਗਾਰ ਬਣ ਰਹੀਆਂ ਨੇ ਹੌਲੀ ਹੌਲੀ ਜਿਵੇਂ ਰੌਲਾ ਪੈ ਰਿਹਾ ਜਿਵੇਂ ਜਿਵੇਂ ਚੰਗੇ ਡਾਕਟਰ ਵੀ ਸਲਾਹਾਂ ਦੇ ਰਹੇ ਆ ਕਿ ਤੁਸੀਂ ਜਿਹੜਾ ਫ੍ਰਿਜ ਦਾ ਪਾਣੀ ਨਾ ਪੀਓ ਘੜੇ ਦਾ ਪਾਣੀ ਪੀਓ ਹਨਾ ਹਾਂਜੀ ਤੇ ਵਧੀਆ ਚੀਜ਼ ਜਿਹੜੀ ਆ ਉਹ ਖਾਓ ਕੁਛ ਕਰਕੇ ਇਹ ਜਿਹੜੀਆਂ ਮਤਲਬ ਉਹ ਚੀਜ਼ਾਂ ਨੇ ਉਹ ਦੁਬਾਰਾ ਲੋਕੀ ਪਰਤੇ ਦੇ ਕੇ ਜਿਵੇਂ ਉਹ ਦਹੀਂ ਤੇ ਕੁਝੇ ਤੁਸੀਂ ਗੱਲ ਕਰ ਲਈ ਹਨਾ ਹਾਂਜੀ ਇਹ ਵੀ ਗੱਲ ਪਹਿਲਾਂ ਸਾਡੀਆਂ ਵਾਕਿਆ ਹੀ ਰਸੋਈ ਦਾ ਸ਼ਿੰਗਾਰ ਹੁੰਦਾ ਸੀ ਕੁਝ ਸਾਡੀਆਂ ਦਾਦੀਆਂ ਨੇ ਨਾਨੀਆਂ ਨੇ ਮਾਵਾਂ ਨੇ ਇਹਦੇ ਵਿੱਚ ਦਹੀਂ ਪਾ ਕੇ ਰੱਖਣਾ ਜਦੋਂ ਮਤਲਬ ਕਿਸੇ ਨੇ ਮੰਗਣਾ ਤੋਂ ਉਹਨੂੰ ਦਹੀਂ ਛੱਡ ਕੇ ਜੀ ਬੋਲਣਾ ਇੱਕ ਤਾਂ ਵਧੀਆ ਰਹਿ ਜਾਂਦਾ ਸੀ ਸਹੀ ਰਹਿੰਦਾ ਸੀ ਇੱਕ ਪੋਸਟਕ ਰਹਿ ਜਾਂਦਾ ਸੀ ਤੇ ਹੁਣ ਐ ਜਿਹੜੀ ਇਹ ਚੀਜ਼ਾਂ ਨੂੰ ਇਹਨਾਂ ਨੂੰ ਕਿੰਨੇ ਕੁ ਲੋਕ ਖਰੀਦਦੇ ਆ ਬਹੁਤ ਘੱਟ ਗਿਆ ਨੇ ਨਵੀਂ ਪਨੀਰੀ ਆ ਗਈ ਨਾ ਉਹਨਾਂ ਨੂੰ ਨਹੀਂ ਪਤਾ ਇਹਨਾਂ ਚੀਜ਼ਾਂ ਠੀਕ ਆ ਰਾਣੀਆਂ ਬੀਬੀਆਂ ਸਮਾਨ ਹੈ ਜੇ ਵੀ ਲੈ ਲੈਂਦੇ ਆ ਠੀਕ ਆ ਹੁਣ ਜਿਹੜੇ ਨਵੇਂ ਚੱਲਿਆ ਜੋ ਕੋ ਨਹੀਂ ਜਿਵੇਂ ਉਹਨਾ ਤੰਦੂਰ ਹੈ ਇਹਦਾ ਤੁਸੀਂ ਕੀ ਰੇਟ ਲੈਂਦੇ ਹੋ 500 ਰੁਪਏ ਲੈਂਦਾ 500 ਰੁਪਏ ਹਾਂ ਅੱਛਾ ਮੇਨ ਤੇ ਵੀ ਤਾਂ ਕਾਫੀ ਜਿਆਦਾ ਹੈ ਇਹ ਤਾਂ ਬਹੁਤ ਹੈ ਇਹਦੇ ਚਾਲਸ ਰੂਟੀਨ ਲਾਉਣੀ ਪਈਏ ਕੁੱਤੇ ਨਾਲ ਆ ਜਾ ਛੇਤੀ ਕਦਮ ਹੋ ਜੇ ਮਿੱਟੀ ਅੱਛਾ ਜਿਹੜੀ ਇਹਨਾਂ ਨੂੰ ਮਿੱਟੀ ਲੱਗਦੀ ਹੈ ਉਹ ਆਹੀ ਮਿੱਟੀ ਹੈ ਕੋਈ ਉਹਦੀ ਵਿਸ਼ੇਸ਼ ਤਿਆਰ ਕਰਦੇ ਆ ਸਪੈਸ਼ਲ ਹੁੰਦੀ ਮਿੱਟੀ ਅੱਛਾ ਇਹ ਕਿਥੋਂ ਲੈ ਕੇ ਆਉਂਦੇ ਸਪੈਸ਼ਲ ਇਹ ਕਿਦੇ ਕਿਦੇ ਲੱਗੇ ਹੁੰਦੇ ਆ ਠੀਕ ਹੈ ਫੱਟਾ ਹਾਂ ਪਦਰੋ ਦੀ ਖੋਜ ਕਰਕੇ ਲਿਆਉਂਦੇ ਆਂ ਘੜਿਆਂ ਦੀ ਵੀ ਹੈਗੇ ਹਨ ਤੇ ਫਿਰ ਕਿੱਥੋਂ ਸਾਰਾ ਮਾਲ ਲਿਆਉਂਦੇ ਹੋ ਮਾਲ ਤੰਦੂਰ ਗੁਰੂ ਸਾਹਿਬ ਦੇ ਵੀ ਹੈਗੇ ਆਂ ਕਰਨਤਾਰਨ ਸ਼ਾਇਦ ਤੇ ਘੜੇ ਭੰਡ ਨਾਂ ਦੇ ਉੱਥੋਂ ਲਿਆਈਦੇ ਆਂ ਕਰਨਤਾਰਨ ਤੋਂ ਲੈ ਕੇ ਆਦੇ ਤੇ ਇਹ ਜਿਹੜੇ ਤੰਦੂਰ ਗੁਰੂ ਸਾਹਿਬ ਕੋਲ ਹੈ ਬਹੁਤ ਵੱਡੀ ਗੱਲ ਹੈ ਜੀ ਇੱਕ ਮਤਲਬ ਇਹ ਜਿਹੜਾ ਇੱਕ ਚੁੱਲਾ ਜਾਂ ਤੰਦੂਰ ਹੈ ਉਹ ਏਡਾ ਵੱਡਾ 500 ਰੁਪਏ ਜੀ ਦੇ ਜਾਣਾ ਔਰ ਕਿੱਥੋਂ ਲੈ ਕੇ ਆਉਣਾ ਤੇ ਫਿਰ ਉਹਨੂੰ ਤਿਆਰ ਕਰਨ ਲੱਗਿਆ ਵੀ ਉਹਦੀ ਕਿੱਡੀ ਵੱਡੀ ਮਿਹਨਤ ਹੁੰਦੀ ਹੈ ਨਾ ਅਸਲੀਅਤ ਵਿੱਚ ਹੁਣ ਬੱਲਨ ਦੇ ਵੀ ਖਤਮ ਹੋ ਗਿਆ ਦਰਖਤ ਹੈ ਕੋਈ ਨਹੀਂ ਲਾਉਂਦਾ ਕੋਈ ਨਹੀਂ ਸ਼ਾਂਗ ਹੈ ਕੋਈ ਨਹੀਂ ਕੋਈ ਚੀਜ਼ਾਂ ਦਾ ਬੱਲਨ ਨਾਲ ਤਿਆਰ ਹੋਣੀਆਂ ਨੇ ਨਾ ਉਹਨੇ ਜੇ ਆਪ ਹਿਟਰ ਲਾ ਕੇ ਤੈਨੂੰ ਗਰਮ ਕਰ ਨਹੀਂ ਸਕਦੇ ਨਹੀਂ ਤਾਂ ਕਿਹੜੀ ਚੀਜ਼ ਬੱਲਨ ਨਾਲ ਤਿਆਰ ਹੋਣੀ ਬੱਲਨ ਨਾਲ ਤਿਆਰ ਹੋਣੀ ਉਹਨੇ ਜਿਵੇਂ ਆ ਕੋਈ ਇਹਨੂੰ ਕੁੰਡਾ ਕੀ ਕਹਿੰਦੇ ਹੁੰਦਾ ਸੀ ਕੁੰਡਾ ਦੌਰੀ ਕੁੰਡਾ ਦੌਰੀ ਹਾਂਜੀ ਅੱਛਾ ਇਹਦੇ ਚੋਂ ਮਸਾਲਾ ਕੁੱਟਣੋਂ ਵੇਸੀ ਅੜ ਗਈ ਹੁਣ ਮਿਕਸੀ ਆ ਗਈ ਫੜਾ ਫੜ ਸਾਰਾ ਕੁਝ ਉਹਦੇ ਸੁਤਿਆ ਮਿੰਟ ਦੋ ਲੈ ਹੈ ਨਹੀਂ ਦੇ ਦੇ ਜਿਆ ਲੱਕੜ ਦੇ ਡੰਡੇ ਦੇ ਨਾਲ ਹੌਲੀ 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 ਹਾਰੀ ਚੀਜ਼ ਪਟਿੰਦੀ ਸੀ ਤੇ ਉਹਦਾ ਜਿਹੜੀ ਇਹਦਾ ਇਹਦਾ ਮਿੱਟੀ ਦਾ ਅਸਰ ਵੀ ਜਿਹੜਾ ਹੈ ਉਹਦੇ ਵਿੱਚ ਰਹਿੰਦਾ ਸੀ ਉਹ ਵੀ ਬੜੀ ਵੱਡੀ ਪੋਸਟਿਕ ਚੀਜ਼ ਬਣਦੀ ਸੀ ਇਹ ਵੀ ਇੱਕੜਾ ਉਹਨਾਂ ਜਿਹੜੇ ਆ ਟੂਟੀ ਵਾਲੇ ਘੜੇ ਆ ਮੇਰੇ ਖਿਆਲ ਚ ਇਹ ਲੋਕਾਂ ਨੇ ਫੈਸ਼ਨ ਪ੍ਰਸਤਕ ਹੋ ਕੇ ਲੈ ਲੇ ਹਾਂ ਨਹੀਂ ਹਾਂਜੀ ਵੈਸੇ ਜਿਹੜਾ ਅਸਲੀ ਘੜਾ ਉਹ ਦੂਜਾ ਜਿਹੜਾ ਟੂਟੀ ਤੋਂ ਬਿਨਾਂ ਤੇਰਾ ਠੰਡਾ ਪਾਣੀ ਜ਼ਿਆਦਾ ਰੱਖਦਾ ਸੋ ਚੁੱਲ੍ਹੇ ਜਿਹੜੇ ਨੇ ਇਹਨਾਂ ਨੇ ਸੀਮਿੰਟ ਦੇ ਰੱਖੇ ਨੇ ਇਹ ਮੈਨੂੰ ਵੀ ਇੱਕ ਸ਼ੌਕ ਹੈ ਕਿ ਮੈਂ ਇਹ ਚੀਜ਼ ਦੇਖਾਂ ਇਹਨੂੰ ਵੱਧ ਤੋਂ ਵੱਧ ਵਿਖਾਈਏ ਲੋਕਾਂ ਤੱਕ ਗੱਲ ਜਾਵੇ ਲੋਕ ਵੀ ਇਹਨਾਂ ਚੀਜ਼ਾਂ ਨੂੰ ਖਰੀਦਣ ਜਿੰਨਾ ਲੋਕਾਂ ਨੂੰ ਪਾਣੀ ਦੀ ਕਦਰ ਹੈ ਨਾ ਖਾਸ ਕਰਕੇ ਤੁਸੀਂ ਰਾਜਸਥਾਨ ਜਾਂ ਹਰਿਆਣਾ ਦੇ ਕਿਸੇ ਉਸ ਏਰੀਆ 'ਚ ਜਾਓ ਜਿੱਥੇ ਪਾਣੀ ਬਹੁਤ ਘੱਟ ਹੈ ਉੱਥਾਂ ਤੁਸੀਂ ਸੱਥਾਂ ਦੇ ਵਿੱਚ ਲੋਕਾਂ ਨੇ ਵੱਡੇ ਵੱਡੇ ਘੜੇ ਰੱਖੇ ਹੋਏ ਨੇ ਉੱਤੇ ਉਹਨਾਂ ਦੇ ਕੋਲ ਕੋਈ ਲੋਕ ਭਾਂਡਾ ਰੱਖਿਆ ਹੋਇਆ ਕਿ ਲੋਕ ਜਿਹੜੇ ਆਉਣ ਜਾਣ ਪਾਣੀ ਪੀਣ ਸੋ ਆਓ ਅਸੀਂ ਵੀ ਜਿਹੜਾ ਬਨੋਟੀ ਪਾਣੀ ਤਿਆਰ ਕਰਦੇ ਹਾਂ ਆਰਓ ਲਾ ਕੇ ਫ੍ਰੀਜੀ ਚ ਰੱਖ ਕੇ ਉਸ ਬਨੋਟੀ ਪਾਣੀ ਤੋਂ ਬਚੀਏ ਇਹ ਸਭ ਤੋਂ ਵੱਡਾ ਆਰੋਜੀ ਘੜਾ ਸਭ ਤੋਂ ਵਧੀਆ ਪਾਣੀ ਇਹਦਾ ਜਿਹੜਾ ਤਿੰਨ ਜੋਗ ਹੈ ਸਵੇਰ ਤੋਂ ਲੈ ਕੇ ਦੇਰ ਸ਼ਾਮ ਤੱਕ ਜਦੋਂ ਮਰਜ਼ੀ ਪੀ ਲੋ ਹਾਜਮੇਦਾਰ ਪਾਣੀ ਇਹ ਹੋਏਗਾ ਸਾਡੇ ਲਈ ਸਭ ਤੋਂ ਵਧੀਆ ਪਾਣੀ ਇਹ ਹੈ ਇਹਦੇ ਚ ਕੋਈ ਵੀ ਜਰੇ ਨਹੀਂ ਮਲਾਂ ਪਾਣੀ ਵੀ ਪਾਜੋਗੇ ਤਾਂ ਵੀ ਉਹਦੇ ਤੱਤ ਜਿਹੜੇ ਮਾਰੇ ਉਹ ਚੂਸ ਲੈਂਦਾ ਆ ਆਪਦੇ ਵਿੱਚ ਕਰ ਲੈਂਦਾ ਪਾਣੀ ਨੂੰ ਸ਼ੁੱਧ ਬਣਾ ਦਿੰਦਾ ਇਹ ਘੜਾ ਕੜੇ ਐਵੇਂ ਨਹੀਂ ਤਿਆਰ ਕੀਤੇ ਗਏ ਸਾਡੇ ਬਜ਼ੁਰਗਾਂ ਵੱਲੋਂ ਉਦੋਂ ਵੀ ਆਧੁਨਿਕ ਸਿਸਟਮ ਬਹੁਤ ਵਧੀਆ ਸੀ ਉਦੋਂ ਵੀ ਚੀਜ਼ਾਂ ਤਿਆਰ ਹੋ ਸਕਦੀਆਂ ਸੀ ਬੇਸ਼ੱਕ ਅਸੀਂ ਕਹਿੰਦੇ ਹਾਂ ਕਿ ਅੱਜ ਬਿਜਲੀ ਨਹੀਂ ਪਰ ਉਦੋਂ ਸੂਰਜੀ ਰੋਸ਼ਨੀ ਦੇ ਨਾਲ ਵੀ ਬਹੁਤ ਕੁਝ ਤਿਆਰ ਹੁੰਦਾ ਸੀ ਇਸ ਕਰਕੇ ਜਿੰਨਾ ਅਸੀਂ ਇਹਨਾਂ ਚੀਜ਼ਾਂ ਤੋਂ ਪਾਸੇ ੜੇ ਆ ਉਹਨਾਂ ਹੀ ਅਸੀਂ ਜਿਵੇਂ ਬਿਮਾਰੀਆਂ ਦੇ ਸ਼ਿਕਾਰ ਹੋਏ ਆਓ ਆਪਾਂ ਹੁਣ ਹੱਲ ਮਿਲ ਕੇ ਇਹਨਾਂ ਚੀਜ਼ਾਂ ਨੂੰ ਖਰੀਦ ਕੇ ਆਪਣੇ ਘਰਾਂ ਦਾ ਸ਼ਿੰਗਾਰ ਬਣਾਉਂਗੇ ਸਖਾਈਏ ਨੰਨੀਆਂ ਬੀਬੀਆਂ ਨੰਨੀਆਂ ਕੁੜੀਆਂ ਨੂੰ ਇਹ ਰੋਟੀ ਜਿਹੜੀ ਤੰਦੂਰ ਨਾਲ ਕਿਵੇਂ ਪੱਕਦੀ ਹੈ ਤੰਦੂਰ 'ਚ ਕਿਵੇਂ ਪੱਕਦੀ ਹੈ ਇਹ ਵੀ ਇੱਕ ਵਿਲੱਖਣ ਕਲਾ ਹੀ ਹੈ ਬਹੁਤ ਘੱਟ ਬੀਬੀਆਂ ਨੂੰ ਪਕਾਉਣੀ ਆਉਂਦੀ ਹੈ ਪਰ ਜਿੰਨਾਂ ਨੂੰ ਪਕਾਉਣੀ ਆਉਂਦੀ ਹੈ ਕਿਉਂਕਿ ਸੇਕ ਦੇ ਵਿੱਚ ਹੱਥ ਪਾ ਕੇ ਫੁਲਕਾ ਲਾਉਣਾ ਉਹ ਲਾਉਣਾ ਕੱਢਣਾ ਇਹ ਬੜੀ ਔਖੀ ਗੱਲ ਹੈ ਉਹ ਆਸ ਕਰਦੇ ਹਾਂ ਕਿ ਸਾਰੇ ਜਿਹੜੇ ਆ ਆਓ ਆਪਣੇ ਵਿਰਸੇ ਨਾਲ ਜਿਉਂਦੀ ਇਹ ਸਾਡਾ ਵਿਰਸਾ ਹੈ ਇਹ ਕੱਲਾ ਅਸੀਂ ਐਵੇਂ ਨਾ ਵੇਖ ਲਈਏ ਕਿ ਕੋਈ ਫੇਰ ਲੱਫੀ ਫਿਰਦਾ ਵੀਰ ਇਹ ਗੀਤ ਦਾ ਫਿਰਦੇ ਇਹਨਾਂ ਨੂੰ ਚਲੋ ਆਪ ਦੀ ਮਿਹਨਤ ਲੈਣੀ ਹੈ ਪਰ ਅਸਲੀਅਤ ਇਹ ਆਪਦੇ ਸਾਡੇ ਵਿਰਸੇ ਦਾ ਹੁੱਕਾ ਦੇ ਰਿਹਾ ਹੈ ਕਿ ਆਓ ਆਪਦੇ ਵਿਰਸੇ ਨਾਲ ਜੁੜੋ ਚੰਗਾ ਪੀਓ ਚੰਗਾ ਖਾਓ ਤੇ ਚੰਗਿਆਂ ਚ ਬਣਾਓ ਤੇ ਤੰਦਰੁਸਤ ਰਹੋ ਧੰਨਵਾਦ ਵੈਰਮ ਜੀ ਕਾਲਸਾ ਵੈਰਮ ਜੀ